ਮੇਰਾ ਸੁਖਵਿੰਦਰ ਸਿੰਘ ਹੈ ਜੀ।
ਤੁਸੀਂ ਕੀ ਮਾਮਲਾ ਹੋਇਆ ਇਹ?
ਇਹ ਔਰ ਗੱਡੀ ਅਸੀਂ ਆ ਰਹੇ ਸੀ ਚੰਡੀਗੜ੍ਹੋਂ ਲੈ ਕੇ ਜੀ, ਤੇ ਰਸਤੇ ਸਾਨੂੰ ਕਾਲ ਆਈ ਰੈੱਡ ਬੱਸ ਤੋਂ ਕਿ ਤੁਹਾਡੀ ਗੱਡੀ 'ਚ ਬੰਬ ਹੈ, ਤੁਸੀਂ 15-20 ਮਿੰਟ 'ਚ ਗੱਡੀ ਰੋਕ ਲਓ। ਤੇ ਅਸੀਂ ਅੱਗੇ ਆ ਕੇ ਉਦੋਂ ਰੋਕਣ ਦੀ ਕੋਸ਼ਿਸ਼ ਕੀਤੀ ਵੀ ਗੱਡੀ ਰੋਕ ਲਈ, ਕਿਉਂਕਿ ਪੈਸੇਂਜਰ ਸੀਗੇ ਨਾਲ, ਅਸੀਂ ਤਾਂ ਨਹੀਂ ਰੋਕੀ, ਕਿਤੇ ਰੋਡ ਤੇ ਭੱਜ ਲੈਂਦੇ ਲੋਕ ਡਰ ਕੇ, ਥੱਲੇ ਨਾ ਕੋਈ ਆ ਜਾਵੇ ਰੋਡ ਤੇ। ਤਾਂ ਅਸੀਂ ਗੱਡੀ ਸਾਈਡ ਤੇ ਖੇਤ ਤੇ ਲਾਈ ਹੈ ਤੇ ਸਾਹਮਣੇ ਚੌਂਕੀ ਸੀਗੀ ਹੈਡੋ ਦੀ, ਤੇ ਉੱਥੇ ਗੱਡੀ ਰੋਕ ਕੇ ਤੇ ਚੈਕਿੰਗ ਕਰਵਾ ਰਹੇ ਜੀ।
ਤੁਸੀਂ ਕੀ ਬੱਸ ਚਲਾਉਂਦੇ ਹੋ ਕੀ?
ਹਾਂਜੀ, ਮੈਂ ਬੱਸ ਚਲਾਉਂਦਾ ਜੀ।
ਡਰਾਈਵਰ ਹੋ?
ਹਾਂਜੀ।
ਕਾਲ ਤੁਹਾਨੂੰ ਆਈ ਸੀ?
ਹਾਂਜੀ, ਮੇਰੇ ਕੰਡਕਟਰ ਨੂੰ ਕਾਲ ਆਈ ਹੈ ਜੀ, ਮੈਂ ਨਾਲੇ ਬੈਠਾ ਸੀ, ਡਰਾਈਵਿੰਗ ਕਰਦਾ ਸੀਗਾ।
ਕਿਸ ਨੰਬਰ ਤੋਂ ਆਈ ਹੈ?
ਤੇ ਨੰਬਰ ਹੈਗਾ ਜੀ, ਇੱਕ ਮਿੰਟ, 73820, ਅੱਗੇ ਕਿੰਨਾ?
73820। 86286।
86286 ਜੀ।
ਕੀ ਪਤਾ ਲੱਗਿਆ ਹੁਣ, ਕੀ ਲੱਗਦਾ ਵੀ ਹੈ ਅਫਵਾਹ ਹੀ ਹੈ ਇਹ?
ਇਹ ਪਤਾ ਨਹੀਂ ਜੀ, ਉਹ ਦੱਸਣਗੇ ਸਾਹਿਬ ਹੁਣੀ ਕੀ ਗੱਲ ਹੈ। ਅਸੀਂ ਤਾਂ ਆਪਣੀ ਡਿਊਟੀ ਨਿਭਾਤੀ, ਗੱਡੀ ਸਾਈਡ ਤੇ ਲਾਤੀ ਜੀ। ਜਿੰਨਾ ਕੁ ਸੇਫਲੀ ਕਰ ਹੋਇਆ ਸੀ ਸੇਫ ਕਰਤਾ, ਆਪਣੇ ਪੈਸੇਂਜਰ ਅੰਦਰ ਬਿਠਾਤੇ ਤੇ ਗੱਡੀ ਸਾਈਡ ਤੇ ਹੈ ਤੇ ਦੱਸਤਾ ਇਹਨੂੰ, ਆਪੇ ਅਗਲੀ ਕਾਰਵਾਈ ਕਰਨਗੇ ਜੀ, ਜਿੱਦਾਂ ਵੀ ਹੋਊਗਾ।
ਬੇਅੰਤ ਸਿੰਘ ਜੀ।
ਜੈਨ ਸਿੰਘ ਜੀ, ਅੱਜ ਕੀ ਮਾਜਰਾ ਹੋਇਆ ਤੁਹਾਡਾ ਫਿਰ ਇਹ ਬੱਸ ਰੋਕੀ ਹੈ ਤੁਸੀਂ?
ਸਰ, ਆਪਣੇ ਕੋਲ ਕਾਲ ਆਈ ਸੀ ਜੀ 2:54 ਮਿੰਟ 'ਤੇ ਜੀ, ਇੱਕ ਆਈ ਸੀ 2:52 ਮਿੰਟ 'ਤੇ ਜੀ। ਉਹਦੇ 'ਚ ਆਵਾਜ਼ ਨਹੀਂ ਉਹਨਾਂ ਦੀ ਕਨਫਰਮ ਆ ਰਹੀ ਸੀ। ਉਹ ਬੋਲ ਰਹੇ ਸੀ, "ਹਾਂਜੀ, ਹਮ बोल रहे हैं दिल्ली से ही।" वो बोल रहे थे, "आपकी बस में बॉम्ब है जी।" उसके बाद थोड़ी थोड़ी आवाज़ कट गई, नेटवर्क की प्रॉब्लम आ गई जी। दोबारा फिर मैंने उसको बोला जी, "हाँ जी, बस में क्या है?" कहते, "बस में बॉम्ब, आपको यात्री को इन्फॉर्म कर दो।"
आपने बैक कॉल की थी?
हाँ जी, बैक कॉल की थी सर दो बार, नंबर लग नहीं रहा उनका जी, स्विच ऑफ, नेटवर्क भी आ रहा है जी।
आप क्या कर रहे हो बस में?
बस कंडक्टर है सर।
और क्या किस नंबर पे आई थी?
73820 जी, 86286 सर, इस नंबर से ही। पहले हमें जब कॉल आई थी, हमें ऑफिस कॉल लगा दिया भी हमें सर, इस नंबर से कॉल आई है हमारी। उन्होंने बोल दिए, कहते वेटिंग करो जी। दोबारा वो कहते जहाँ भी कोई
कॉल आई तो आपने क्या किया?
कॉल आई सर, मैंने ऑफिस में कॉल की हमारे जी। उन्होंने फिर हमें कॉन्फ्रेंस से लिया। वो कहते किसी भी जो रोड पे चौंकी आएगी या किसी, आप रोक लेना गाड़ी, उनको बता दियो कहते। हाँ जी सर।
ਮੇਰਾ ਨਾਮ ਦੀਪਕ ਸ਼ਰਮਾ ਹੈ ਜੀ।
ਦੀਪਕ ਸ਼ਰਮਾ ਜੀ, ਕੀ ਗੱਲ ਹੋਈ ਹੈ ਜੀ?
ਸਰ, ਅਸੀਂ ਅੱਜ ਬੱਸ ਬੁੱਕ ਕੀਤੀ ਸੀ ਜਿਹੜੀ ਚੰਡੀਗੜ੍ਹ ਤੋਂ ਜੰਮੂ ਜਾ ਰਹੀ ਸੀ, ਜੰਮੂ ਲਈ ਬੁਕਿੰਗ ਕੀਤੀ। ਮੈਂ ਜੰਮੂ ਦਾ ਹੀ ਰਹਿਣ ਵਾਲਾ ਜੀ।
ਔਰ ਫਿਰ ਬੱਸ ਡਰਾਈਵਰ ਦਾ ਸਾਨੂੰ ਰੋਕਿਆ, ਬੱਸ ਰੋਕੀ ਹੈ ਸਾਈਡ ਤੇ। ਉਹਨਾਂ ਨੇ ਕਿਹਾ ਸਾਨੂੰ ਕਿ ਥੱਲੇ ਉਤਰੋ ਜੀ, ਕੁਛ ਐਮਰਜੈਂਸੀ ਹੈ। ਅਸੀਂ ਥੱਲੇ ਉਤਰ ਗਏ ਸਾਰੇ। ਸਾਨੂੰ ਪਹਿਲਾਂ ਲੱਗਿਆ ਕਿ ਸ਼ਾਇਦ ਬੱਸ ਖਰਾਬ ਹੈ, ਕੋਈ ਪ੍ਰੋਬਲਮ ਆਈ ਹੈ। ਬਾਅਦ 'ਚ ਥੱਲੇ ਉਤਰ ਕੇ ਪਤਾ ਲੱਗਿਆ ਕਿ ਡਰਾਈਵਰ ਨੂੰ ਕਾਲ ਆਈ ਹੈ ਕਿ ਬੱਸ 'ਚ ਬੰਬ ਹੈ। ਫਿਰ ਉਹਨਾਂ ਨੇ ਇੱਥੇ ਰਖਾਇਆ। ਫਿਰ ਪੁਲਿਸ ਵਾਲਿਆਂ ਨੇ ਸਾਨੂੰ ਸਭ ਨੂੰ ਬੱਸ ਤੋਂ ਦੂਰ ਕੀਤਾ ਜੀ ਔਰ ਅਸੀਂ ਇੱਥੇ ਖੜੇ ਹਾਂ ਫਿਲਹਾਲ। ਹੁਣ ਬਾਕੀ ਪੁਲਿਸ ਵਾਲੇ ਆਪਣੀ ਇਨਕੁਆਇਰੀ ਕਰ ਰਹੇ ਆ, ਬੱਸ 'ਚ ਪੂਰੀ ਚੈੱਕ ਕਰ ਰਹੇ ਆ ਕਿ ਵਾਕਈ ਇਹ ਕੋਈ ਸੀਰੀਅਸ ਮੈਟਰ ਹੈ ਕਿ ਕਿਸੇ ਨੇ ਮਜ਼ਾਕ ਕੀਤਾ ਹੈ, ਕੁਝ ਕੀਤਾ ਹੈ। ਉਹ ਸਾਰੀ ਇੱਕ ਜਾਂਚ ਦਾ ਵਿਸ਼ੇ ਹੈ, ਉਹ ਜਾਂਚ ਕਰ ਰਹੀ ਹੈ ਜੀ ਪੰਜਾਬ ਪੁਲਿਸ। Thank you ਜੀ।
ਇਹ ਕਦੋਂ ਪਤਾ, ਫੋਨ ਕਦੋਂ ਉਹਨੂੰ ਲੱਗਿਆ ਆ ਵਾ ਤੁਹਾਨੂੰ?
ਸਰ, ਇਹ ਲਗਭਗ ਲਗਭਗ ਕੋਈ 3:15 ਵਜੇ ਦੀ ਗੱਲ ਹੈ ਔਰ ਉਸੇ ਟਾਈਮ ਬੱਸ ਵਾਲੇ ਨੇ ਸ਼ਾਇਦ ਬੱਸ ਰੋਕ ਹੀ ਦਿੱਤੀ ਇੱਥੇ ਹੀ। ਤੇ ਉਹਦੇ ਬਾਅਦ ਚ ਸਾਨੂੰ ਸਾਰਿਆਂ ਨੂੰ ਥੱਲੇ ਉਤਾਰਤਾ। ਸਮਾਨ ਵਗੈਰਾ ਸਾਡਾ ਸਾਰਾ ਕੁਝ ਹਰ ਬੰਦੇ ਦਾ ਬੱਸ ਦੇ ਵਿੱਚ ਹੀ ਹੈ, ਕਿਸੇ ਨੂੰ ਬਾਹਰ ਕੱਢਣ ਨਹੀਂ ਦਿੱਤਾ ਕੁਝ ਵੀ ਹੈ, ਕਿਉਂਕਿ ਪੈਨਿਕ ਦਾ ਇੱਕ ਮਾਹੌਲ ਜਿਹਾ ਕ੍ਰੀਏਟ ਹੋ ਗਿਆ ਫਟਾਫਟ ਨਾ ਉਤਰਨ ਨਾਲ। ਸਮਾਨ ਵਗੈਰਾ ਸਾਰਾ ਬੱਸ 'ਚ ਹੀ ਹੈ ਜੀ ਸਾਡਾ।
Your good name? क्या नाम है?
Anima, Anima, my good name is Anima.
Ma'am, कहाँ से कहाँ जा रहे थे और क्या हुआ?
हम चंडीगढ़ से जम्मू जा रहे थे, तो बीच रास्ते में इन्होंने हमें कहा कि हम बस से उतार दो, due to any reason, I don't know what's the reason, but उन्होंने कहा कि बस से उतर जाओ। फिर वो कहते बस में कोई ख़राबी है, तो फिर हम बस से उतर गए, इन्होंने हमें दूर भेज दिया। तो they said कि बस में कोई बॉम्ब है, तो फिर हम यहाँ पे हमें भेज दिया पुलिस स्टेशन में। Then I don't know what's going on right now, so अभी तक तो कुछ अपडेट नहीं है।
मैम, कहाँ पे हो आप और आप सेफ हो यहाँ पे?
हाँ जी, सेफ़ हैं यहाँ पे, तो अभी सेफ़ लग रहा है।
कितना टाइम हो गया आपको?
हमें 1.5 घंटा हो गया है, अप्रॉक्स 1.5 घंटा 2 घंटा हो गया है यहाँ पे बैठे हुए। अभी तक कोई अपडेट नहीं है, क्या है क्या नहीं।
कैसे देखते हो, एक तरफ पाकिस्तान को जवाब दिया भारत ने और दूसरी तरफ बॉम्ब की अफवाह भी बोल सकते हैं कि आपको चेतावनी दी, तो कैसे देखते हैं इसको?
हाँ जी। <laughs> देखो, अभी अभी तो।
ਹਾਂਜੀ ਮੈਮ। ਜੀ ਮੈਮ, ਕੀ ਸੀ ਸਾਰਾ ਕੀ ਮਾਮਲਾ?
ਅੱਜ 3:15 ਵਜੇ ਕੇ ਤਕਰੀਬਨ ਜੋ ਇੱਕ ਔਰਬਿਟ ਬੱਸ ਦਿੱਲੀ ਤੋਂ ਜੰਮੂ ਜੋ ਜਾ ਰਹੀ ਸੀਗੀ, ਕਟਰਾ ਜੰਮੂ ਵਿਖੇ, ਉਹਦੇ ਕੰਡਕਟਰ ਨੂੰ ਇੱਕ ਕਾਲ ਆਂਦੀ ਹੈ।
ਜੀ।
ਇੱਕ ਬੰਦਾ ਉਹਨੂੰ ਕਹਿੰਦਾ ਹੈਗਾ ਕਿ ਤੁਹਾਡੀ ਬੱਸ ਦੇ ਵਿੱਚ ਬੰਬ ਹੈਗਾ, ਤੇ ਫਿਰ ਇੱਥੇ ਹੈਡੋ ਕੋਲ ਉਹ ਬੱਸ ਸੀਗੀ, ਉਹਨਾਂ ਨੇ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਨੇ ਇਮੀਡੀਏਟਲੀ ਬੱਸ ਨੂੰ ਰੁਕਵਾ ਕੇ ਸਾਰੇ ਜੋ ਪੈਸੇਂਜਰ ਸੀਗੇ ਉਹਨਾਂ ਨੂੰ ਇਵੈਕੂਏਟ ਕੀਤਾ ਤੇ ਬੱਸ ਨੂੰ ਇੱਕ ਓਪਨ ਫੀਲਡ ਦੇ ਵਿੱਚ ਖੜਾ ਕਰਾਇਆ। ਫਿਰ ਬੰਬ ਸਕੁਆਡ ਨੂੰ ਬੁਲਾਇਆ ਗਿਆ ਤੇ ਉਹਦੀ ਪ੍ਰੋਪਰ ਕੱਲੇ ਕੱਲੇ ਚੀਜ਼ ਦੀ ਜਾਂਚ ਕੀਤੀ ਗਈ। ਸਾਰੇ ਕੇ ਸਾਰੇ ਜਿੰਨੇ ਵੀ ਪੈਸੇਂਜਰ ਸੀਗੇ ਉਹਨਾਂ ਦੀ ਵੀ ਵੈਰੀਫਿਕੇਸ਼ਨ ਮੀਨਵਾਈਲ ਕੀਤੀ ਗਈ ਤੇ ਸਾਰਾ ਕੁਝ ਕਰਨ ਤੋਂ ਬਾਅਦ ਹੁਣ ਇਹ ਹੌਕਸ ਕਾਲ ਨਿਕਲੀ ਹੈਗੀ। ਤੇ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੀ ਹੂੰ ਕਿ ਇੱਕ ਤਾਂ ਹੋ ਸਕਦਾ ਹੈਗਾ ਕਿ ਅੱਜ ਜਿਵੇਂ ਦਾ ਅੱਜ ਦੇਸ਼ ਦੇ ਵਿੱਚ ਜੋ ਸਿਕਿਉਰਿਟੀ ਉਹਨੂੰ ਲੈ ਕੇ ਹੋ ਸਕਦਾ ਹੈ ਕਿ ਲੋਕੀ ਇਸ ਤਰੀਕੇ ਕੀ ਸ਼ਰਾਰਤੀ ਜੋ ਤੱਤਵ ਹੈ, ਉਹ ਪੈਨਿਕ ਕ੍ਰੀਏਟ ਕਰਨ ਦੇ ਲਈ ਇਸ ਤਰੀਕੇ ਦੀ ਕਾਲਸ ਜਾਂ ਮੈਸੇਜੇਸ ਵਗੈਰਾ ਕਰਨ, ਤਾਂ ਤੁਸੀਂ ਇਮੀਡੀਏਟਲੀ ਪੁਲਿਸ ਦੇ ਧਿਆਨ 'ਚ ਲੈ ਕੇ ਆਓ। ਅਸੀਂ ਬਿਲਕੁਲ ਮੁਸਤੈਦੀ ਨਾਲ ਆਪਣੀ ਸਿਕਿਉਰਿਟੀ, ਤੁਹਾਡੀ ਸਿਕਿਉਰਿਟੀ ਦੇ ਲਈ ਕਾਇਮ ਹੈ ਤੇ ਅਸੀਂ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਤੁਹਾਡੀ ਸਿਕਿਉਰਿਟੀ ਨੂੰ ਮੇਨਟੇਨ ਵੀ ਕਰਾਂਗੇ। ਤੇ ਦੂਜੀ ਚੀਜ਼, ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਹੋਰ ਵੀ ਰਿਕੁਐਸਟ ਕਰਨਾ ਚਾਹੁੰਦੀ ਹੂੰ। ਤੁਸੀਂ ਸਾਰੇ ਜਾਣਦੇ ਹੋ, ਇੰਡੀਅਨ ਆਰਮੀ ਨੇ ਬਹੁਤ ਵਧੀਆ ਇੱਕ ਆਪਰੇਸ਼ਨ ਕੀਤਾ, ਆਪਰੇਸ਼ਨ ਸਿੰਦੂਰ, ਤੇ ਉਹਦੇ ਹੀ ਬੈਕਗ੍ਰਾਉਂਡ ਦੇ ਵਿੱਚ ਹੀ ਹੋ ਸਕਦਾ ਹੈਗਾ ਕਿ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਕਾਲਸ ਜਾਂ ਮੈਸੇਜੇਸ ਤੋਂ ਪੈਨਿਕ ਕ੍ਰੀਏਟ ਹੋ ਸਕੇ। ਇਸ ਕਰਕੇ ਲੋਕਾਂ ਨੂੰ ਮੈਂ ਅਪੀਲ ਕਰੂੰਗੀ ਕਿ ਪੈਨਿਕ ਨਾ ਕਰਨ, ਸ਼ਾਂਤੀ ਨਾਲ ਇਸ ਟਾਈਮ ਨੂੰ ਕੱਢੇ ਤੇ ਪੁਲਿਸ ਦਾ ਪੂਰਾ ਸਹਿਯੋਗ ਦੇਣ। ਕੁਝ ਵੀ ਸਸਪੈਕਟ ਜਾਂ ਸਸਪੀਸ਼ੀਅਸ ਐਕਟੀਵਿਟੀ ਤੁਹਾਡੇ ਆਲੇ ਦੁਆਲੇ ਹੁੰਦੀ ਹੈ, ਇਮੀਡੀਏਟਲੀ ਤੁਹਾਡੇ ਨੀਅਰੈਸਟ ਪੁਲਿਸ ਸਟੇਸ਼ਨ ਵਿੱਚ ਤੁਸੀਂ ਨੋਟ ਕਰਾਓ। 112 ਦਾ ਜੋ ਨੰਬਰ ਹੈਗਾ ਸਾਡਾ ਯੂਨੀਵਰਸਲ ਹੈਲਪਲਾਈਨ ਨੰਬਰ ਹੈ, ਉਹਦੀ ਵਰਤੋਂ ਕਰੋ, ਸਾਡੇ ਧਿਆਨ 'ਚ ਲੈ ਕੇ ਆਓ, ਪੈਨਿਕ ਨਾ ਕਰੋ। ਲੋਕਾਂ ਦੀ ਅਪੀਲ ਇੱਕ ਵਾਰੀ
ਜਿਹੜੇ ਨੰਬਰ ਤੋਂ ਕਾਲ ਆਈ, ਉਹਦੀ ਚੈਕਿੰਗ ਕੀਤੀ ਜਾ ਰਹੀ ਹੈ?
ਉਹਦਾ ਜੀ ਚੈੱਕ, ਅਸੀਂ ਚੈੱਕ ਕਰ ਰਹੇ ਹਾਂ। ਉਹ ਨੰਬਰ ਦਾ ਵੀ ਅਸੀਂ ਪੂਰਾ ਦਾ ਪੂਰਾ ਜੋ ਟੈਕਨੀਕਲੀ ਅਸੀਂ ਉਹਨੂੰ ਪੂਰਾ ਪੂਰਾ ਵੈਰੀਫਾਈ ਕਰ ਰਹੇ ਹਾਂ। ਤੇ ਇਹਦੇ ਨਾਲ ਨਾਲ ਜਿਵੇਂ ਤੁਹਾਨੂੰ ਦੱਸਿਆ, ਸਾਰੇ ਕੇ ਸਾਰੇ ਜੋ ਵੀ ਪੈਸੇਂਜਰ ਸੀਗੇ ਇਸ ਬੱਸ ਦੇ ਵਿੱਚ, ਉਹਨਾਂ ਦੀ ਵੀ ਸਾਰੀ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਹੈ। ਉਦੋਂ ਬਾਅਦ ਹੀ ਇਹਨੂੰ ਆਫਟਰ ਚੈਕਿੰਗ ਇਹਨੂੰ ਸੇਫ ਕਰਾਰ ਕੀਤਾ ਗਿਆ।
ਮੌਕ ਡਰਿਲ ਤੋਂ ਪਹਿਲਾਂ ਲੋਕਾਂ ਨੂੰ ਜਾਣਕਾਰੀ ਦਿੱਤੀ ਗਈ ਸੀ ਵੀ ਕੋਈ ਅਜਿਹੀਆਂ ਘਟਨਾਵਾਂ ਵਾਪਰ ਸਕਦੀਆਂ, ਫੇਕ ਕਾਲਾਂ ਆ ਸਕਦੀਆਂ ਨੇ?
ਦੇਖੀਏ, ਇੱਥੇ ਖੰਨਾ ਵਿਖੇ ਮੌਕ ਡਰਿਲ ਦਾ ਨਹੀਂ ਸਕੇਡਿਊਲ ਸੀਗਾ, ਬਟ ਮੌਕ ਡਰਿਲ ਦਾ ਤੁਸੀਂ ਸਾਰੇ ਜਾਣਦੇ ਹੋ, ਐਮਐਚਏ ਵੱਲੋਂ ਵੀ ਗਾਈਡਲਾਈਨਸ ਜਾਰੀ ਕੀਤੀ ਗਈ ਸੀਗੀ। ਉਸ ਦੇ ਨਾਲ ਨਾਲ ਸਾਰੇ ਕੇ ਸਾਰੇ ਜ਼ਿਲ੍ਹਿਆਂ ਵਿਖੇ ਐਸਐਸਪੀਜ਼ ਤੇ ਡੀਸੀਜ਼ ਵੱਲੋਂ ਗਾਈਡਲਾਈਨਸ ਵੀ ਦਿੱਤੀ ਗਈ ਹੈ, ਲੋਕਾਂ ਨੂੰ ਪੂਰੀ ਜਾਣਕਾਰੀ ਦਿੱਤੀ ਗਈ ਹੈ। ਤੇ ਮੌਕ ਡਰਿਲ ਜੋ ਹੈ ਉਹ ਸਪੈਸੀਫਿਕ ਪਰਪਸ ਦੇ ਲਈ ਹੈ, ਇਦਾਂ ਦੀ ਘਟਨਾਵਾਂ ਦਾ ਉਹਦੇ ਵਿੱਚ ਜ਼ਿਕਰ ਨਹੀਂ ਸੀਗਾ। ਬਟ ਲੋਕਾਂ ਨੂੰ ਮੈਂ ਦੁਬਾਰਾ ਉਹੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਹੀ ਕਰਨਾ ਚਾਹੁੰਦੀ ਹੂੰ ਕਿ ਪੈਨਿਕ ਨਾ ਕਰਨ, ਸਭ ਕੁਝ ਇਨ ਕੰਟਰੋਲ ਹੈਗਾ ਤੇ ਇੰਡੀਅਨ ਸਿਕਿਉਰਿਟੀ ਫੋਰਸਸ ਵੀ ਰਿਸਪੌਂਸ ਦੇ ਰਹੀ ਹੈ ਆਪਣਾ, ਤਾਂ ਸਾਰਾ ਕੁਝ ਵੈਲ ਇਨ ਕੰਟਰੋਲ ਹੈ। ਤੁਸੀਂ ਸਾਰੇ ਕੇ ਸਾਰੇ ਸੇਫ ਹੋ। ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ Indian security forces action proper ਤਰੀਕੇ ਨਾਲ ਲੈ ਰਹੀ ਹੈ। ਪੈਨਿਕ ਕਰਨ ਦਾ ਟਾਈਮ ਨਹੀਂ ਹੈਗਾ। ਸ਼ਾਂਤੀ ਨਾਲ ਹਰ ਚੀਜ਼ ਦਾ, ਮਤਲਬ ਜੋ ਵੀ ਕੰਸਰਨਡ ਅਥਾਰਟੀਜ਼ ਉਹਨਾਂ ਨੂੰ ਧਿਆਨ ਚ ਲਾ ਕੇ ਹਰ ਚੀਜ਼ ਦਾ ਧਿਆਨ ਚ ਲੈ ਕੇ ਆਓ, ਸੋ that ਉਸ ਚੀਜ਼ ਦਾ ਪ੍ਰੋਪਰ ਤਰੀਕੇ ਨਾਲ ਇੱਕ ਰੈਜ਼ੋਲੂਸ਼ਨ ਕੀਤਾ ਜਾ ਸਕੇ। ਜਿਵੇਂ ਅੱਜ ਦਾ ਸੀਗਾ, ਸਾਡੇ ਕੋਲ ਕਾਲ ਆਈ, ਅਸੀਂ ਉਸ ਚੀਜ਼ ਨੂੰ ਪ੍ਰੋਪਰਲੀ ਚੈੱਕ ਕਰਕੇ, ਵੈਰੀਫਾਈ ਕਰਕੇ, ਉਦੋਂ ਬਾਅਦ ਫਿਰ ਲੋਕਾਂ ਨੂੰ ਜਾਣ ਦੇ ਲਈ ਅਸੀਂ ਰਵਾਨਾ ਕਰਾਂਗੇ, ਕਿਉਂਕਿ ਬੱਸ ਹੁਣ ਕੰਪਲੀਟਲੀ ਸੇਫ ਹੈਗੀ। ਇੱਕ ਹੌਕਸ ਕਾਲ ਸੀਗੀ, ਹੋ ਸਕਦਾ ਅੱਗੇ ਵੀ ਆਉਣ, ਲੇਕਿਨ ਇਮੀਡੀਏਟਲੀ ਅਗਰ ਲੋਕੀ ਸਾਡੇ ਧਿਆਨ 'ਚ ਲੈ ਕੇ ਆਏਂਗੇ ਤਾਂ ਪੈਨਿਕ ਵੀ ਨਹੀਂ ਕ੍ਰੀਏਟ ਹੁੰਦਾ ਹੈਗਾ, ਉਹਨੂੰ ਪ੍ਰੋਪਰਲੀ ਚੈੱਕ ਵੀ ਕੀਤਾ ਜਾਏਗਾ।